ਪੂਰਾ ਛੇ ਕਿੱਲੇ ਦਾ ਖੇਤ ਆ, ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਹ ਪੂਰਾ ਸਾਰਾ ਖੇਤ ਹੀ ਜਿਹੜਾ ਉਹਨਾਂ ਨੇ ਖਰਾਬ ਕਰਤਾ ਇੱਕ ਰਾਤ 'ਚ, ਪੈਂਤੀ ਚਾਲੀ ਸੂਰ ਸੀਗੇ।
ਤਿੰਨ ਚਾਰ ਕਿੱਲਿਆਂ ਦੇ ਕਰੀਬ ਦਾ ਰਕਬਾ ਜਿਹੜਾ ਕਿ ਬਿਲਕੁਲ ਇਹ ਖਤਮ ਕਰ ਦਿੱਤਾ ਸੂਰਾਂ ਨੇ।
ਪਹਿਲਾਂ ਸਾਨੂੰ ਬੀਜ ਨਹੀਂ ਮਿਲਿਆ ਜੀ ਮੱਕੀ ਦਾ, ਡੀਏਪੀ ਦੀ ਸ਼ਾਰਟੇਜ ਸੀ। ਬੀਜ ਅਸੀਂ ਇੰਤਜ਼ਾਮ ਕਰਕੇ ਹੁਣ ਦੁਬਾਰੇ ਮੱਕੀ ਫੇਰ ਲਾਈ ਆ, ਰਾਤ ਅਸੀਂ ਦੁਬਾਰੇ ਫੇਰ ਪੱਟ ਗਏ ਜੀ। ਆਹ ਸਾਰੀ ਇੱਥੋਂ ਸਿਰੇ ਤੋਂ ਸਿਰੇ ਨੂੰ ਖੁੱਡ ਪੱਟਦੇ ਨੇ ਜੀ।
ਪਿਆਰੇ ਦਰਸ਼ਕੋ, ਅਸੀਂ ਖੜੇ ਹਾਂ ਅੱਜ ਜ਼ਿਲ੍ਹਾ ਮਲੇਰਕੋਟਲਾ ਦੀ ਸਬ ਡਿਵੀਜ਼ਨ ਅਮਰਗੜ੍ਹ ਦਾ ਪਿੰਡ ਮੋਹਾਲੀ, ਜਿੱਥੇ ਕਿ ਕਿਸਾਨਾਂ ਵੱਲੋਂ ਅੱਜ ਦੱਸਿਆ ਗਿਆ ਕਿ ਉਹਨਾਂ ਨੇ ਆਪਣੇ ਖੇਤ ਦੇ ਵਿੱਚ ਕਰੀਬ ਪੰਜ ਛੇ ਕਿੱਲਿਆਂ ਦੇ ਵਿੱਚ ਮੱਕੀ ਲਾਈ ਸੀਗੀ ਨਵੀਂ, ਜਿਹੜੀ ਐਡਵਾਂਸ ਕਿਸਮ ਦੀ ਹੈ। ਉਹ ਉਹਦੇ ਤਹਿਤ ਜਿਹੜਾ ਇਹ ਦੱਸਦੇ ਨੇ ਵੀ ਜਿਹੜੇ ਜੰਗਲੀ ਸੂਰ ਨੇ ਪੈਂਤੀ ਤੋਂ ਚਾਲੀ ਦੀ ਗਿਣਤੀ, ਪੈਂਤੀ ਚਾਲੀ ਦੇ ਗਿਣਤੀ ਦੇ ਵਿੱਚ ਅਚਾਨਕ ਰਾਤ ਨੂੰ ਫਸਲ ਦੇ ਉੱਤੇ ਹਮਲਾ ਕਰਦੇ ਨੇ ਤੇ ਉਹ ਜਿਹੜਾ ਮੱਕੀ ਹੈ ਵੀ ਉਹਨੂੰ ਕੱਢ ਕੇ ਖਾਂਦੇ ਨੇ, ਕੁਝ ਖਰਾਬ ਕਰ ਦਿੰਦੇ ਨੇ। ਜਾਣੀ ਕਿ ਜਿਹੜੀ ਇਹ ਪੂਰਾ ਛੇ ਕਿੱਲੇ ਦਾ ਖੇਤ ਆ, ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਪੂਰਾ ਸਾਰਾ ਖੇਤ ਹੀ ਜਿਹੜਾ ਉਹਨਾਂ ਨੇ ਖਰਾਬ ਕਰਤਾ ਇੱਕ ਰਾਤ 'ਚ, ਪੈਂਤੀ ਚਾਲੀ ਸੂਰ ਸੀਗੇ। ਇਸ ਤੋਂ ਬਿਨਾਂ ਮੱਕੀ ਦੀ ਫਸਲ ਜਿਹੜੀ ਹੋਈ ਵੀ ਸੀਗੀ ਹਰੀ, ਜਾਂ ਆਲੂ ਕਈ ਹਜੇ ਹਰੇ ਨੇ, ਉਹਨਾਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਕੀਤਾ ਹੈ। ਤੁਹਾਡੀ ਅਸੀਂ ਗੱਲਬਾਤ ਕਰਾਵਾਂਗੇ ਜਿਹੜੇ ਪਿੰਡ ਦੇ ਕਿਸਾਨ ਨੇ ਉਹਨਾਂ ਦੇ ਨਾਲ ਕਿ ਕੀ ਮਤਲਬ ਕਿੰਨੇ ਸਮੇਂ ਤੋਂ ਚੱਲ ਰਿਹਾ ਹੈ। ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ, ਪਿੰਡ ਮੋਹਾਲੀ ਤੇ ਜ਼ਿਲ੍ਹਾ ਮਲੇਰਕੋਟਲਾ, ਬਲਾਕ ਡਿਵੀਜ਼ਨ ਅਮਰਗੜ੍ਹ ਦਾ ਪਿੰਡ ਆ ਜੀ ਇਹ ਸਾਡਾ।
ਇਹ ਕੀ ਮਾਮਲਾ ਜੀ, ਤੁਸੀਂ ਅੱਜ ਖੇਤ ਦੇ ਵਿੱਚ ਇਕੱਠੇ ਹੋਏ ਹੋ?
ਇਹ ਜੀ ਸਾਡੇ ਜੰਗਲੀ ਸੂਰਾਂ ਦਾ ਬਹੁਤ ਜ਼ਿਆਦਾ ਪ੍ਰਭਾਵ ਆ ਜੀ। ਤੇ ਪਹਿਲਾਂ ਸਾਡੇ ਆਲੂ ਲਾਏ ਹੋਏ ਸੀ ਇਸ ਖੇਤ ਦੇ ਵਿੱਚ, ਪਹਿਲਾਂ ਆਲੂਆਂ ਨੂੰ ਫਸਲ ਖਰਾਬ ਕੀਤੀ ਆ। ਚਲੋ ਆਲੂਆਂ ਨੂੰ ਅਸੀਂ ਨੇ ਵਿਉਂਤ ਕੇ ਹੁਣ ਫਸਲ ਮੱਕੀ ਦੀ ਲਾਈ ਆ ਜੀ। ਤੇ ਇਹਦੇ ਅਸੀਂ ਰੋਜ਼ ਆਉਂਦੇ ਹਾਂ, ਪਟਾਕੇ ਵਜਾਉਂਦੇ ਹਾਂ ਜਾਂ ਰਾਖੀ ਕਰਦੇ ਹਾਂ। ਰਾਤ ਦੁਬਾਰੇ ਫੇਰ ਆ ਗਏ, ਦੋ ਵਾਰੀ ਅਸੀਂ ਪਹਿਲਾਂ ਇਹ ਲਾ ਚੁੱਕੇ ਹਾਂ। ਪਹਿਲਾਂ ਸਾਨੂੰ ਬੀਜ ਨਹੀਂ ਮਿਲਿਆ ਜੀ ਮੱਕੀ ਦਾ, ਡੀਏਪੀ ਦੀ ਸ਼ਾਰਟੇਜ ਸੀ। ਬੀਜ ਅਸੀਂ ਇੰਤਜ਼ਾਮ ਕਰਕੇ ਹੁਣ ਦੁਬਾਰੇ ਮੱਕੀ ਫੇਰ ਲਾਈ ਆ, ਰਾਤ ਅਸੀਂ ਦੁਬਾਰੇ ਫੇਰ ਪੱਟ ਗਏ ਜੀ। ਆਹ ਸਾਰੀ ਇੱਥੋਂ ਸਿਰੇ ਤੋਂ ਸਿਰੇ ਨੂੰ ਖੁੱਡ ਪੱਟਦੇ ਨੇ ਜੀ।
ਇਹ ਕਿਹਦਾ ਖੇਤ ਆ?
ਇਹ ਜੀ ਸਾਡੇ ਚਾਚਾ ਜੀ ਨੇ, ਸਰਦਾਰ ਬੇਅੰਤ ਸਿੰਘ ਸਨ ਆਫ ਸਰਦਾਰ ਰਾਏ ਸਿੰਘ, ਉਹਨਾਂ ਦਾ ਖੇਤ ਆ ਜੀ।
ਕਿੰਨੇ ਮਤਲਬ ਅਮ, ਜ਼ਮੀਨ ਹੈ ਜੀ ਇਹ?
ਇਹ ਛੇ ਕਿੱਲਿਆਂ ਦਾ ਪਲਾਟ ਆ ਜੀ। ਤੇ ਰਾਤ ਉੱਧਰ ਸਾਡੇ ਦੂਏ ਖੇਤ ਵੀ ਕਰੇ ਨੇ ਜੀ।
ਇਹ ਜਾਣੀ ਸਾਰੇ ਖੇਤ 'ਚ ਹੀ ਪੱਟਤੇ?
ਸਾਰੇ ਖੇਤ ਚੋਂ, ਹਾਂਜੀ, ਸਿਰੇ ਤੋਂ ਸਿਰੇ ਨੂੰ ਪੱਟਦੇ ਨੇ ਤੀਹ ਪੈਂਤੀ ਸੂਰ ਨੇ ਜੀ। ਤੇ ਰਾਤ ਨੂੰ ਆਉਂਦੇ ਨੇ ਜੀ, ਕਿੰਨਾ ਕੁ ਟਾਈਮ ਬੰਦਾ ਰਾਖੀ ਕਰੀ ਜਾਊਗਾ ਜੀ।
ਨਹੀਂ, ਇਹ ਹੋਰ ਵੀ ਮਤਲਬ ਕੋਈ ਫਸਲ ਜਿਹੜੀ ਖਰਾਬ ਕਰਦੇ ਨੇ ਇਹ?
ਹੋਰ ਜੀ ਬਾੜੀਆਂ ਸਾਰੀਆਂ ਖਰਾਬ ਕਰਤੀਆਂ, ਜਿਹੜੇ ਲਸਣ ਇਕੱਠਾ ਲਾਇਆ ਹੋਇਆ ਜੀ, ਮਿੱਧ ਦਿੰਦੇ ਨੇ ਜੀ।
ਕੀ ਮੰਗ ਕਰਦੇ ਹੋ ਸਰਕਾਰ ਕੋਲੋਂ ਜੀ?
ਸਰਕਾਰ ਤੋਂ ਇਹਨਾਂ ਦਾ ਹੱਲ ਕਰਿਆ ਜਾਵੇ ਜੀ ਤੇ ਇਹਨਾਂ ਨੂੰ ਜਾਂ ਤਾਂ ਫੜਿਆ ਜਾਵੇ ਜਾਂ ਕੋਈ ਇੰਤਜ਼ਾਮ ਕਰਿਆ ਜਾਵੇ। ਸਾਡੀ ਹੁਣ ਬੀ ਵੀ ਸਾਡਾ ਜੀ ਤਕਰੀਬਨ ਤਕਰੀਬਨ ਛੇ ਤੋਂ ਸੱਤ ਹਜ਼ਾਰ ਰੁਪਏ ਦਾ ਬੀ ਪੈਂਦਾ ਜੀ, ਫਿਰ ਡੀ ਏ ਪੀ ਪੈਂਦਾ ਜੀ, ਡਬਲ ਡਬਲ ਸਾਰੀ ਲੇਬਰ ਪੈ ਰਹੀ ਹੈ ਜੀ।
ਇਹ ਵੀ ਕਿੰਨੇ ਕਿੰਨੇ ਕੀ ਜਗ੍ਹਾ 'ਚ ਪੈਂਦਾ ਹੈ?
ਏਕੜ ਦੇ ਵਿੱਚ ਦੋ ਥੈਲੀਆਂ ਪੈਂਦੀਆਂ ਨੇ ਜੀ।
ਹਾਂਜੀ।
ਤੇ ਬੱਤੀ ਸੌ ਦੀ ਇੱਕ ਥੈਲੀ ਦਿੰਦੀ ਨੇ ਜੀ। ਬਲੈਕ ਦੇ ਵਿੱਚ ਬੀ ਲਿਆ ਜੀ, ਦੋ ਵਾਰੀ ਪਾ ਚੁੱਕੇ ਆ ਜੀ, ਡੀ ਏ ਪੀ ਪਾਤਾ ਜੀ ਤੇ ਹੁਣ ਦੁਬਾਰੇ ਫੇਰ ਅੱਜ ਰਾਤ ਪੱਟ ਗਏ ਜੀ। ਮਨ ਬਹੁਤ ਖਰਾਬ ਆ ਜੀ ਤੇ ਸਰਕਾਰ ਵੱਲੋਂ ਵੀ ਪ੍ਰਸ਼ਾਸਨ ਵੱਲੋਂ ਵੀ ਅਸੀਂ ਇਹ ਆਸ ਕਰਦੇ ਹਾਂ ਵੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਜੀ।
ਸਰ, ਕੀ ਨਾਮ ਆ ਤੁਹਾਡਾ ਜੀ?
ਮਨਮਿੰਦਰ ਸਿੰਘ ਨੰਬਰਦਾਰ, ਪਿੰਡ ਮੋਹਾਲੀ। ਮੇਰੇ ਮਾਤਾ ਜੀ ਮੌਜੂਦਾ ਸਰਪੰਚ ਨੇ।
ਅੱਜ ਤੁਸੀਂ ਇੱਥੇ ਖੇਤ ਦੇ ਵਿੱਚ ਖੜੇ ਹੋ, ਕੀ ਮਤਲਬ ਕਿ ਮਾਮਲਾ ਕੀ ਹੈ ਜੀ?
ਅੱਜ ਅਸੀਂ ਖੇਤ ਵਿੱਚ ਇਸ ਕਰਕੇ ਇਕੱਠੇ ਹੋਏ ਹਾਂ, ਪਹਿਲਾਂ ਇਸੇ ਖੇਤ ਦੇ ਵਿੱਚ ਆਲੂ ਦੀ ਫਸਲ ਦਾ ਸੂਰਾਂ ਨੇ ਬਹੁਤ ਵੱਡਾ ਨੁਕਸਾਨ ਕਰਿਆ ਸੀ ਤੇ ਕਾਫੀ ਮਾਤਰਾ ਦੇ ਵਿੱਚ ਆਲੂ ਖਰਾਬ ਕਰਤੇ ਸੀ, ਤੇ ਅੱਜ ਮੱਕੀ ਜੋ ਮੱਕੀ ਬੀਜੀ ਹੋਈ ਸੀ ਉਹ ਬਿਲਕੁਲ ਇਹ ਖਤਮ ਕਰ ਦਿੱਤੀ ਗਈ ਆ, ਜਿਹਦਾ ਕਿ ਬਹੁਤ ਮਹਿੰਗੇ ਭਾਅ ਦੇ ਵਿੱਚ ਬੀ ਪਾਇਆ ਸੀ ਤੇ ਕੋਈ ਜਗ੍ਹਾ ਛੱਡੀ ਹੋਈ ਜਿੱਥੇ ਮੱਕੀ ਨਾ ਪੱਟੀ ਹੋਵੇ ਸੂਰਾਂ ਨੇ।
ਹੂੰ ਹੂੰ ਪਿਛਲੇ ਕਿੰਨੇ ਕੁ ਚਿਰ ਤੋਂ ਇਹ ਹੋ ਰਿਹਾ ਜੀ?
ਇਹ ਪਿਛਲੇ ਸਾਲ ਤੋਂ ਸੂਰਾਂ ਦਾ ਕਾਫੀ ਪ੍ਰਭਾਵ ਹੋਇਆ ਸੀ, ਪਰ ਕਾਫੀ ਮਾਤਰਾ 'ਚ ਘੱਟ ਸੀ, ਤੇ ਹੁਣ ਪੈਂਤੀ ਚਾਲੀ ਦੇ ਕਰੀਬ ਸੂਰਾਂ ਦੀ ਡਾਰ ਆ, ਜਿਹੜੀ ਕਿ ਮੱਕੀ ਔਰ ਆਲੂਆਂ ਦੀ ਫਸਲ ਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਕਰ ਰਹੀ ਆ।
ਆ ਜਿਹੜਾ ਮਤਲਬ ਇਹ ਵੀ ਇੱਥੋਂ ਕੀ ਇਹਨਾਂ ਦਾ
ਇਹ ਸਾਰਾ ਲਗਾਤਾਰ ਇਹ ਲਾਈਨਾਂ ਨੇ ਮੈਂ ਮੱਕੀ ਲਾਈ ਹੋਈ ਆ, ਸਾਰੀ ਉਹ ਮੱਕੀ ਕੱਢ ਕੱਢ ਖਾ ਜਾਂਦੇ ਨੇ, ਉਸ ਬਾਹਰ ਕੱਢ ਕੇ ਸੁੱਟ ਦਿੰਦੇ ਨੇ।
ਇਹ ਕਿੰਨਾ ਕੁ ਰਕਬਾ ਜੀ ਇਹ?
ਇਹ ਤਿੰਨ ਚਾਰ ਕਿੱਲਿਆਂ ਦੇ ਕਰੀਬ ਦਾ ਰਕਬਾ, ਜਿਹੜਾ ਕਿ ਬਿਲਕੁਲ ਇਹ ਖਤਮ ਕਰ ਦਿੱਤਾ ਸੂਰਾਂ ਨੇ।
ਕੀ ਮੰਗ ਕਰਦੇ ਹੋ ਸਰਕਾਰ ਕੋਲੋਂ ਜੀ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਸੂਰਾਂ ਦਾ ਹੱਲ ਕੀਤਾ ਜਾਵੇ ਕੋਈ, ਚਾਹੇ ਤਾਂ ਇਹਨੂੰ ਫੜ ਕੇ ਲਿਜਾਇਆ ਜਾਵੇ ਜਾਂ ਕੋਈ ਜਿਵੇਂ ਗੋਲੀਆਂ ਨਾਲ ਮਾਰ ਕੇ ਇਹਨਾਂ ਦਾ ਹੱਲ ਕੀਤਾ ਜਾਵੇ। ਅਸੀਂ ਪੰਚਾਇਤ ਵੱਲੋਂ ਵੀ ਮਤਾ ਪਾ ਕੇ ਸਰਕਾਰ ਨੂੰ ਭੇਜਾਂਗੇ ਵੀ ਇਹਨਾਂ ਸੂਰਾਂ ਦਾ ਕੋਈ ਨਾ ਕੋਈ ਹੱਲ ਜ਼ਰੂਰ ਕੀਤਾ ਜਾਵੇ, ਤੇ ਫਸਲਾਂ ਦੀ ਬਹੁਤ ਵੱਡੀ ਪੱਧਰ ਤੇ ਨੁਕਸਾਨ ਕਰ ਰਹੇ ਨੇ ਇਹ।
ਬਾਬਾ ਜੀ, ਕੀ ਨਾਮ ਆ ਤੁਹਾਡਾ?
ਰਾਜਵਿੰਦਰ ਸਿੰਘ ਜੀ, ਮੋਹਾਲੀ ਗੁਰਦੁਆਰਾ ਸਾਹਿਬ ਗ੍ਰੰਥੀ ਜੀ।
ਇਹ ਕੀ ਮਤਲਬ ਮਾਮਲਾ ਕੀ ਹੈ ਜੀ, ਅੱਜ ਇਕੱਠ ਹੋਇਆ ਗੁਰਦੁਆਰਾ ਸਾਹਿਬ?
ਇਕੱਠ ਹੋਇਆ ਸੀਗਾ ਜੀ, ਇਹ ਸੂਰ ਨੇ ਬਹੁਤ ਨੁਕਸਾਨ ਕਰ ਰਹੇ ਨੇ ਕਿਸਾਨਾਂ ਦਾ ਜੀ। ਪਹਿਲਾਂ ਆਲੂਆਂ ਬਾਰੇ ਵੀ ਬਹੁਤ ਨੁਕਸਾਨ ਕਰਿਆ, ਹੁਣ ਮੱਕੀ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਜੀ। ਰੋਜ਼ ਹੀ ਰੋਜ਼ ਕੋਈ ਨਾ ਕੋਈ ਕਿਸਾਨ ਆ ਕੇ ਗੁਰਦੁਆਰਾ ਸਾਹਿਬ ਹੀ ਦੱਸਦਾ ਵੀ ਬਾਬਾ ਜੀ ਸਾਡਾ ਬਹੁਤ ਨੁਕਸਾਨ ਹੋ ਗਿਆ। ਇਹਦਾ ਸਾਰਾ ਪਿੰਡ ਅੱਜ ਹੱਲ ਚਾਹੁੰਦਾ ਇਹ ਗੱਲ ਦਾ ਜੀ। ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਜਿਹੜੇ ਕਿਸਾਨਾਂ ਦਾ ਨੁਕਸਾਨ ਹੋ ਰਿਹਾ ਜੀ, ਉਹਨਾਂ ਦੀ ਸਹਾਇਤਾ ਕੀਤੀ ਜਾਵੇ, ਇਹ ਸਰਕਾਰ ਤੋਂ ਮੰਗ ਕਰਦੇ ਹਾਂ। ਕਿਸਾਨ ਦੇ ਲਈ ਤਾਂ ਆਲੂ ਅਤੇ ਮੱਕੀ ਇਹ ਫਸਲਾਂ ਨੇ ਜੀ, ਇਹੀ ਬੀਜਣ ਲੱਗੇ ਨੇ, ਹੁਣ ਇਹਨਾਂ ਦੀ ਨੁਕਸਾਨ ਹੋ ਰਿਹਾ। ਇਹਨਾਂ ਦੇ ਵੱਧ ਤੋਂ ਵੱਧ ਇਹਨਾਂ ਦੀ ਸਹਾਇਤਾ ਕੀਤੀ ਜਾਵੇ ਕਿਸਾਨਾਂ ਦੀ, ਅਤੇ ਜੋ ਸੂਰ ਨੇ ਇਹਨਾਂ ਨੂੰ ਫੜ ਕੇ ਜਾਂ ਤਾਂ ਲੈ ਜਾਣ ਜਾਂ ਨਾ ਹੱਲ ਕੀਤਾ ਜਾਵੇ।
ਸਰਕਾਰ ਚਾਹੁੰਦੀ ਆ ਵੀ ਕਿਸਾਨ ਜੀ ਫਸਲ ਚੱਕਰ ਤੋਂ ਬਾਹਰ ਨਿਕਲ ਜਾਣ ਜੀਰੀ ਤੋਂ, ਤਾਂ ਤਾਂ ਬਾਹਰ ਨਿਕਲਦੇ ਨੇ ਜੀ, ਫਸਲਾਂ ਬੀਜਦੇ ਨੇ, ਆਲੂ ਬੀਜਦੇ ਨੇ ਜੀ ਜਾਂ ਮੱਕੀ ਬੀਜਦੇ, ਉਹਦਾ ਨੁਕਸਾਨ ਕਰ ਰਹੇ ਨੇ ਸੂਰ। ਸਰਕਾਰ ਉਹਨਾਂ ਦੀ ਭਰਪਾਈ ਕਰੇ, ਉਹਨਾਂ ਨੂੰ ਮੁਆਵਜ਼ਾ ਦੇ ਦੇ ਸਰਕਾਰ ਵੱਲੋਂ, ਤਾਂ ਇਹ ਸਰਕਾਰ ਦੀ ਧੰਨਵਾਦ ਵੀ ਕਰਨਗੇ ਜੀ। ਤੇ ਜਿਹਨੂੰ ਫੜ ਕੇ ਲੈ ਕੇ ਜਾਣਗੇ। ਸਾਰੇ ਪਿੰਡ ਇਹਦੇ ਵਿੱਚ ਸਹਿਮਤ ਆ ਵੀ ਜੋ ਸਰਕਾਰ ਚਾਹੁੰਦੀ ਆ, ਕਿਸਾਨ ਤਾਂ ਉਹ ਚਾਹੁੰਦੇ ਨੇ ਵੀ ਹਾਂ ਫਸਲਾਂ ਦਾ ਬਦਲਾਅ ਆਵੇ, ਪਰ ਜਦੋਂ ਨੁਕਸਾਨ ਹੋ ਰਿਹਾ ਫਿਰ ਕਿਸਾਨ ਵੀ ਕੀ ਕਰੂਗਾ ਜੀ। ਇਸ ਲਈ ਸਾਰਿਆਂ ਦੇ ਵੱਲੋਂ ਬੇਨਤੀ ਆ, ਨਗਰ ਵੱਲੋਂ ਹੀ ਮੈਂ ਗ੍ਰੰਥੀ ਹੋਣ ਦੇ ਨਾਤੇ ਵੀ ਬੇਨਤੀ ਕਰਦਾ ਵੀ ਇਹਨਾਂ ਦੀ ਗੱਲ ਸੁਣੀ ਜਾਵੇ, ਪ੍ਰਸ਼ਾਸਨ ਧਿਆਨ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।